ਰਵਨੀਤ ਬਿੱਟੂ ਦਾ ਬੜਬੋਲਾਪਨ, ਬਦਦਿਮਾਗੀ ਔਰ ਬੇਅਦਬ ਜਿਹੜੇ ਉਹ ਲਫ਼ਜ਼ ਬੋਲਦਾ ਹੈ। ਔਰ ਮੈਂ ਇੱਥੋਂ ਤੱਕ ਕਹੂੰਗਾ, ਰਵਨੀਤ ਬਿੱਟੂ ਤੇ ਕੰਗਨਾ ਰਣੌਤ ਦੇ ਵਿੱਚ ਕੋਈ ਫਰਕ ਨਹੀਂਗਾ।
ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰ ਨੇ, ਉਹ ਮੇਰੇ ਤੋਂ ਸੜਦੇ ਨੇ, ਜਿਸ ਕਾਰਨ ਅਜਿਹਾ ਹੁਣ ਢਿੰਡੋਰਾ
ਨਾ ਸੜਨਾ, ਤੂੰ ਕਿਹੜਾ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਜੇ ਤੋਂ ਸੜਨਾ ਹੈ? ਤੂੰ ਉਸ ਪਾਰਟੀ ਨੂੰ ਛੱਡ ਕੇ ਚਲੇ ਗਏ ਜਿੱਥੋਂ ਤੁਹਾਡੀਆਂ ਚਾਰ ਨਸਲਾਂ ਜਿਹੜੀਆਂ ਨੇ, ਉਹਨਾਂ ਦਾ ਰਾਜਨੀਤਿਕ ਕਰੀਅਰ ਜੁੜਿਆ ਹੋਇਆ ਹੈ।
ਅਸੀਂ ਜਿਹੜੀ ਕਾਂਗਰਸ ਪਾਰਟੀ ਹੈ, ਅਸੀਂ ਲੜਾਈ ਲੜ ਰਹੇ ਹਾਂ ਸੰਵਿਧਾਨ ਨੂੰ ਬਚਾਉਣ ਦੀ ਤੇ ਸੰਵਿਧਾਨ ਨੂੰ ਬਚਾਉਣ ਲਈ ਸਾਨੂੰ ਜੋ ਕੁਝ ਵੀ ਕਰਨਾ ਪਿਆ, ਉਹ ਅਸੀਂ ਕਰਾਂਗੇ। ਬੀਜੇਪੀ ਨੇ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਇਹਨਾਂ ਨੂੰ ਮੰਤਰੀ ਬਣਾਤਾ ਤੇ ਹੁਣ ਖੁਸ਼ ਨਹੀਂ ਕਰਨਾ ਜਿਹੜੇ ਇਹਨਾਂ ਦੇ ਆਕਾ ਬੈਠੇ ਆ ਚਾਹੇ।
ਮੰਤਰੀ ਰਵਨੀਤ ਸਿੰਘ ਬਿੱਟੂ ਹੋਰਾਂ ਵੱਲੋਂ ਲਗਾਤਾਰ ਵਿਵਾਦਿਤ ਬਿਆਨ ਦਿੱਤੇ ਜਾ ਰਹੇ ਨੇ। ਇਹ ਮੈਂ ਨਹੀਂ, ਇਹ ਕਾਂਗਰਸ ਕਹਿ ਰਹੀ ਹੈ। ਕਾਂਗਰਸ ਵੱਲੋਂ ਲਗਾਤਾਰ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਰਵਨੀਤ ਬਿੱਟੂ ਜਦੋਂ ਤੋਂ ਸਟੇਟ ਮੰਤਰੀ ਬਣੇ ਨੇ, ਉਦੋਂ ਤੋਂ ਹੀ ਉਹਨਾਂ ਵੱਲੋਂ ਲਗਾਤਾਰ ਵਿਵਾਦਿਤ ਬਿਆਨ ਦਿੱਤੇ ਜਾ ਰਹੇ ਨੇ, ਚਾਹੇ ਉਹ ਰਾਹੁਲ ਗਾਂਧੀ ਉੱਤੇ ਹੋਣ ਜਾਂ ਫਿਰ ਇੰਡੀਅਨ ਨੈਸ਼ਨਲ ਕਾਂਗਰਸ ਦੇ ਉੱਤੇ ਹੋਣ। ਅੱਜ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਜਿਹੜਾ ਹੈ ਉਹ ਜਲੰਧਰ ਦੇ ਵਿੱਚ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਪੁਤਲਾ ਸਾੜਿਆ ਗਿਆ ਹੈਗਾ ਹੈ। ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਵੀ ਜਿਹੜਾ ਹੈ ਪੁਤਲਾ ਸਾੜਿਆ ਹੋਇਆ ਹੈ। ਤੁਹਾਡੇ ਨਾਲ ਕਾਂਗਰਸ ਦੇ ਜਿਹੜੇ ਨੇ ਸਪੋਕਸਪਰਸਨ ਨੇ, ਗੱਲਬਾਤ ਵੀ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਅੱਜ ਪੁਤਲਾ ਸਾੜਿਆ ਗਿਆ ਹੈ, ਇਹ ਮੇਨ ਵੱਡਾ ਕਾਰਨ ਕੀ ਹੈ ਕਿ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਰਾਹੁਲ ਗਾਂਧੀ ਨੂੰ ਗਲਤ ਬੋਲਿਆ, ਉਹ ਤੁਸੀਂ ਕਾਰਨ ਮੰਨਦੇ ਹੋ ਜਾਂ ਫਿਰ ਉਸ ਤੋਂ ਇਲਾਵਾ?
ਬਹੁਤ ਸਾਰੇ ਕਾਰਨ ਨੇ, ਪਰ ਅੱਜ ਦਾ ਜਿਹੜਾ ਪੁਤਲਾ ਫੂਕਿਆ ਉਹਦਾ ਇੱਕ ਇੱਕ ਵੱਡਾ ਕਾਰਨ ਰਵਨੀਤ ਬਿੱਟੂ ਦਾ ਬੜਬੋਲਾਪਨ, ਬਦਦਿਮਾਗੀ ਔਰ ਬੇਅਦਬ ਜਿਹੜੇ ਉਹ ਲਫ਼ਜ਼ ਬੋਲਦਾ, ਐਡੇ ਵੱਡੇ Congress leader of opposition of India, Bharat ਦੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਨੂੰ ਆਤੰਕਵਾਦੀ ਕਹਿਣਾ, ਉਹਨਾਂ ਨੂੰ ਉਹਨਾਂ ਨੂੰ ਬੁਰਾ ਭਲਾ ਕਹਿਣਾ, ਉਹਨਾਂ ਨੂੰ ਕਦੇ ਕੁਝ ਬੁਖਲਾਇਆ ਹੋਇਆ ਰਵਨੀਤ ਬਿੱਟੂ। ਔਰ ਮੈਨੂੰ ਇੱਥੋਂ ਤੱਕ ਲੱਗਦਾ ਹੈ ਕਿ ਬੀਜੇਪੀ ਦਾ ਏਜੰਡਾ ਹੀ ਇਹ ਰਿਹਾ ਸੀ, ਇਹ ਕਾਂਗਰਸ ਛੱਡ ਕੇ ਬੀਜੇਪੀ 'ਚ ਗਿਆ ਇਸੇ ਵਾਸਤੇ, ਬੀਜੇਪੀ ਦਾ ਏਜੰਡਾ ਇਹਨੂੰ ਪਤਾ ਹੋਣ ਲੱਗ ਰਿਹਾ ਹੈ ਕਿ ਮਜਬੂਰ ਕਰਕੇ ਇੱਕ ਮਾਊਥ ਪੀਸ ਬੀਜੇਪੀ ਨੂੰ ਚਾਹੀਦਾ ਸੀਗਾ ਕਿ ਪੰਜਾਬੀਅਤ ਨੂੰ ਬਦਨਾਮ ਕਿਵੇਂ ਕਰਨਾ ਹੈ। ਪੰਜਾਬੀਅਤ ਬਦਨਾਮ ਹੋ ਰਹੀ ਹੈ, ਇਹ 'ਚ ਕਾਂਗਰਸ ਪਾਰਟੀ ਉਨੀ ਬਦਨਾਮ ਨਹੀਂ, ਸਾਡੇ ਲੀਡਰ ਦਾ ਅਦਬ ਤੱਕ ਹੋ ਰਿਹਾ ਉਹ, ਪਰ ਉਹ ਆਪਣੇ ਆਪ ਨੂੰ ਬਦਨਾਮ ਕਰ ਰਿਹਾ ਔਰ ਬੀਜੇਪੀ ਨੂੰ ਧਰਤੀ ਤੋਂ ਹੇਠਾਂ ਲਿਜਾ ਰਿਹਾ, ਕਬਰ ਖੋਦ ਰਿਹਾ ਉਹਦੀ। ਔਰ ਮੈਂ ਇੱਥੋਂ ਤੱਕ ਕਹੂੰਗਾ, ਰਵਨੀਤ ਬਿੱਟੂ ਤੇ ਕੰਗਨਾ ਰਣੌਤ ਦੇ ਵਿੱਚ ਕੋਈ ਫਰਕ ਨਹੀਂਗਾ।
ਇੱਕ ਪਾਸੇ ਕੰਗਨਾ ਰਣੌਤ ਲੱਗੀ ਹੋਈ ਹੈ, ਇੱਕ ਪਾਸੇ ਰਵਨੀਤ ਬਿੱਟੂ ਲੱਗਿਆ। ਬੀਜੇਪੀ ਦੀ ਲੁਟੀਆ ਡੁਬੋ ਕੇ ਰਹਿਣਗੇ ਇਹ।
ਜਿਸ ਤਰੀਕੇ ਦੇ ਨਾਲ ਲਗਾਤਾਰ ਰਵਨੀਤ ਬਿੱਟੂ ਹੋਰੀ ਬਿਆਨ ਦੇ ਰਹੇ ਨੇ, ਉਹ ਕਹਿੰਦੇ ਪਏ ਨੇ ਕਿ ਬਈ ਮੈਂ ਤਾਂ ਸੱਚ ਬੋਲ ਰਿਹਾ ਵਾਂ। ਇੱਕ ਗੱਲ ਇਹ ਵੀ ਹੈ ਕਿ ਬਈ ਪੰਜਾਬ ਦੇ ਜਿਹੜੇ ਲੀਡਰ ਨੇ ਉਹ ਵੀ ਕਹਿੰਦੇ ਪਏ ਨੇ, ਇੱਕ ਲਾਈਵ ਕੀਤਾ ਰਵਨੀਤ ਸਿੰਘ ਬਿੱਟੂ ਹੋਰਾਂ ਨੇ, ਕਹਿੰਦੇ ਨੇ ਕਿ ਬਈ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਮੇਰੇ ਤੋਂ ਸੜਦੇ ਨੇ, ਜਿਸ ਕਾਰਨ ਅਜਿਹਾ ਹੁਣ ਢਿੰਡੋਰਾ ਪਿੱਟਿਆ ਜਾ ਰਿਹਾ।
ਨਾ ਸੜਨਾ, ਤੂੰ ਕਿਹੜਾ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਜੇ ਤੋਂ ਸੜਨਾ? ਕੋਈ ਸੜਨ ਵਾਲਾ ਕੰਮ ਵੀ ਕੀਤਾ ਤੇਰੇ ਦਾਦੇ ਨੇ ਕੀਤਾ। ਤੇਰੇ ਦਾਦੇ ਨੇ ਦੇਸ਼ ਨੂੰ ਔਰ ਪੰਜਾਬ ਸੂਬੇ ਨੂੰ ਔਰ ਦੇਸ਼ ਨੂੰ ਬਚਾਉਣ ਵਾਸਤੇ ਆਪਣੀ ਜਾਨ ਵਾਰਤੀ, ਸ਼ਹੀਦੀ ਪਾ ਲਈ। ਤੂੰ ਕਿਹੜੀ ਕਰਤੂਤ ਕੀਤੀ ਹੈ? ਤੂੰ ਉਸ ਪਾਰਟੀ ਨੂੰ ਛੱਡ ਕੇ ਚਲੇ ਗਏ ਜਿੱਥੋਂ ਤੁਹਾਡੀਆਂ ਚਾਰ ਨਸਲਾਂ ਜਿਹੜੀਆਂ ਨੇ ਉਹਨਾਂ ਦਾ ਰਾਜਨੀਤਿਕ ਕਰੀਅਰ ਜੁੜਿਆ ਹੋਇਆ, ਭਵਿੱਖ ਸਾਰਾ ਇੱਥੋਂ ਬਣਾ ਕੇ ਲੁੱਟ ਕੇ ਤੁਸੀਂ ਇੱਥੋਂ ਖਾ ਗਏ। ਅੱਜ ਤੁਸੀਂ ਛੱਡ ਕੇ ਬੀਜੇਪੀ ਦੀ ਬੋਲੀ ਬੋਲਦੇ ਹੋ। ਇਹ ਡਬਲ ਕਰੈਕਟਰ ਹੈ, ਇਹ ਦੋਹਰਾ ਚਰਿੱਤਰ ਹੈ ਇਹਦਾ ਜਿਹੜਾ ਹੈਗਾ ਆਪਣੇ ਬਿੱਟੂ ਦਾ। ਇਹ ਮੈਨੂੰ ਤਾਂ ਸ਼ੱਕ ਹੈ ਕਿ ਉਹਨਾਂ ਨੇ ਸਰਦਾਰ ਸਵਰਗਵਾਸੀ ਬੇਅੰਤ ਸਿੰਘ, ਸ਼ਹੀਦੇ ਆਜ਼ਮ ਬੇਅੰਤ ਸਿੰਘ ਜੀ ਦਾ ਇਹ ਕੁਝ ਲੱਗਦਾ ਵੀ ਹੈਗਾ ਕਿ ਨਹੀਂ ਲੱਗਦਾ। ਇਹ ਦੂਜੀ ਕੰਗਨਾ ਰਣੌਤ ਆ ਬੀਜੇਪੀ ਦੇ ਵਿੱਚ।
ਠੀਕ ਹੈ ਐਡਵੋਕੇਟ ਸਾਹਿਬ, ਜਿਸ ਤਰੀਕੇ ਦੇ ਨਾਲ ਬਿਆਨ ਆਏ ਲਗਾਤਾਰ, ਲਾਈਵ ਹੋਇਆ ਭਾਵੇਂ ਰਵਨੀਤ ਸਿੰਘ ਬਿੱਟੂ ਹੋਰਾਂ ਦਾ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਰਾਂ ਦਾ ਜਵਾਬ ਦੇਣਾ, ਰਾਜਾ ਵੜਿੰਗ ਹੋਰਾਂ ਦਾ ਜਵਾਬ ਦੇਣਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਲੱਗਦਾ ਹੈ ਪੰਜਾਬ ਦੀ ਸਿਆਸਤ ਕਿਸ ਪਾਸੇ ਜਾਂਦੀ ਹੋਈ ਨਜ਼ਰ ਆ ਰਹੀ ਹੈ?
ਦੇਖੋ, ਪੰਦਰਾਂ ਨੌ ਦੋ ਹਜ਼ਾਰ ਚੌਵੀ ਨੂੰ ਰਵਨੀਤ ਸਿੰਘ ਬਿੱਟੂ ਨੇ ਪ੍ਰੈਸ ਨੂੰ ਨੂੰ ਸੰਬੋਧਨ ਕਰਦੇ ਆ ਤੇ ਸੋਸ਼ਲ ਮੀਡੀਆ ਨੂੰ ਸੰਬੋਧਨ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਨੂੰ ਜਿਹੜਾ ਉਹਨਾਂ ਨੇ ਕਿਹਾ ਸੀ ਕਿ ਇਹ ਇੰਡੀਆ ਦਾ ਟੈਰਰਿਸਟ ਨੰਬਰ ਇੱਕ ਆ। ਇਹਦੇ ਨਾਲ ਨਾਲ ਜਿਹੜਾ ਆ ਇੱਕ ਯੂਪੀ ਦਾ ਮਿਨਿਸਟਰ ਆ ਰਘੂਰਾਜ ਸਿੰਘ, ਉਹਨੇ ਵੀ ਇਹੀ ਬਕਵਾਸ ਕੀਤੀ ਸੀ ਰਾਹੁਲ ਗਾਂਧੀ ਜੀ ਬਾਰੇ। ਇਸ ਤੋਂ ਪਹਿਲਾਂ ਗਿਆਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਬੀਜੇਪੀ ਦਾ ਲੀਡਰ ਆ ਤਰਵਿੰਦਰ ਸਿੰਘ ਮਰਵਾਹਾ, ਉਹਨੇ ਇਹ ਕਿਹਾ ਸੀ ਕਿ ਰਾਹੁਲ ਗਾਂਧੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਸੀ। ਇਦਾਂ ਹੀ ਸ਼ਿਵ ਸੈਨਾ ਦਾ ਲੀਡਰ ਹੈਗਾ ਸੰਜੇ ਗਾਇਕਵਾੜ, ਉਹਨੇ ਕਿਹਾ ਸੀ ਕਿ ਮੈਂ ਗਿਆਰਾਂ ਲੱਖ ਦਾ ਇਨਾਮ ਦੇਵਾਂਗਾ ਜਿਹੜਾ ਰਾਹੁਲ ਗਾਂਧੀ ਜੀ ਦੀ ਜ਼ਬਾਨ ਵੱਢ ਕੇ ਲਿਆਏਗਾ। ਇਹ ਜਿਹੜੀ ਹੈ ਬੀਜੇਪੀ ਇਸ ਵੇਲੇ ਜਿਹੜੀ ਹੈ ਬੁਖਲਾ ਗਈ ਹੈ, ਕਿਉਂਕਿ ਰਾਹੁਲ ਜੀ ਜਿਹੜਾ ਜੋ ਇਸ ਵੇਲੇ ਕੰਮ ਕਰ ਰਹੇ ਆ ਜਾਂ ਉਹਨਾਂ ਨੇ ਜੋ ਅਮਰੀਕਾ ਦੇ ਵਿੱਚ ਜਾ ਕੇ ਵੀ ਕਿਹਾ, ਜਿਹਦੇ ਕਰਕੇ ਸਾਰਾ ਇਹਨਾਂ ਨੇ ਜਿਹੜਾ ਵਿਰੋਧ ਕਰਨਾ ਸ਼ੁਰੂ ਕੀਤਾ, ਉਸ ਗੱਲ ਦੀ ਪੁਸ਼ਟੀ ਜਿਹੜੀ ਆ ਸਾਡੇ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਕਹਿ ਦਿੱਤਾ ਕਿ ਜਿਹੜਾ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਸੀਗਾ ਉਹਨੂੰ ਅਸੀਂ ਅਣਗੌਲਿਆ ਨਹੀਂ ਕਰ ਸਕਦੇ। ਅਸੀਂ ਜਿਹੜੀ ਕਾਂਗਰਸ ਪਾਰਟੀ ਹੈ, ਅਸੀਂ ਲੜਾਈ ਲੜ ਰਹੇ ਹਾਂ ਸੰਵਿਧਾਨ ਨੂੰ ਬਚਾਉਣ ਦੀ, ਤੇ ਸੰਵਿਧਾਨ ਨੂੰ ਬਚਾਉਣ ਲਈ ਸਾਨੂੰ ਜੋ ਕੁਝ ਵੀ ਕਰਨਾ ਪਿਆ ਉਹ ਅਸੀਂ ਕਰਾਂਗੇ। ਸਾਡੀ ਲੀਗਲ ਟੀਮ ਜਿਹੜੀ ਆ, ਜਿਹੜੇ ਮੈਂ ਨਾਂ ਲਏ ਆ, ਚਾਹੇ ਉਹ ਰਵਨੀਤ ਬਿੱਟੂ ਹੋ ਗਿਆ, ਚਾਹੇ ਉਹ ਰਘੂ ਰਾ ਰਘੂ ਰਾਜ ਸਿੰਘ ਜਿਹੜਾ ਯੂਪੀ ਦਾ ਮਿਨਿਸਟਰ ਆ, ਚਾਹੇ ਉਹ ਸੰਜੇ ਗਾਇਕਵਾੜ ਹੋ ਗਿਆ, ਚਾਹੇ ਤਰਵਿੰਦਰ ਮਰਵਾਹਾ ਹੋ ਗਿਆ, ਇਹਨਾਂ ਦੇ ਖਿਲਾਫ ਅਸੀਂ ਕੰਪਲੇਂਟ ਵੀ ਫਾਈਲ ਕਰਾਂਗੇ। ਆਲਰੇਡੀ ਇਹਨਾਂ ਦੇ ਖਿਲਾਫ ਜਿਹੜੀ ਹੈ ਦਿੱਲੀ ਉੱਥੇ ਜਿਹੜੇ ਸਾਡੀ ਲੀਡਰਸ਼ਿਪ ਉਹਨਾਂ ਨੇ ਕੰਪਲੇਂਟ ਇਹਨਾਂ ਦੇ ਖਿਲਾਫ ਕਰ ਦਿੱਤੀ ਆ। ਇਹ ਜਿਹੜੇ ਬਿਆਨ ਜਿਹੜੇ ਆ ਕੱਲੀ ਪੰਜਾਬ ਦੇ ਲਈ ਨਹੀਂ, ਇਹ ਪੂਰੇ ਦੇਸ਼ ਲਈ ਜਿਹੜੀ ਹੈ, ਦੇਸ਼ ਦੀ ਜਿਹੜੀ ਹੈ ਪ੍ਰਭੂਸੱਤਾ, ਜਿਹੜੀ ਅਖੰਡਤਾ, ਜਿਹੜੀ ਸਾਡਾ ਜਿਹੜਾ ਸੈਕੂਲਰ ਕੰਟਰੀ ਆ, ਉਹਨੂੰ ਇਹ ਖਤਰਾ ਪੈਦਾ ਕਰ ਸਕਦੇ ਆ। ਇਸ ਕਰਕੇ ਮੈਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਰਵਨੀਤ ਸਿੰਘ ਬਿੱਟੂ ਜਿਹੜਾ ਕਾਂਗਰਸ ਤੋਂ ਸਭ ਕੁਝ ਉਹਨੇ ਜਿਹੜਾ ਅੱਜ ਤੱਕ ਜੋ ਹਾਸਲ ਕੀਤਾ, ਕਾਂਗਰਸ ਦੀ ਬਦੌਲਤ ਹਾਸਲ ਕੀਤਾ। ਆ ਤਰਵਿੰਦਰ ਸਿੰਘ ਮਰਵਾਹਾ ਜਿਹੜਾ ਕੱਲ ਜਿਹੜਾ ਕਾਂਗਰਸ ਪਾਰਟੀ ਜਿਹੜਾ ਬੀਜੇਪੀ ਚ ਆਇਆ, ਇਹ ਵੀ ਕਿਸੇ ਵੇਲੇ ਦਿੱਲੀ ਚ ਕਾਂਗਰਸ ਦਾ ਐਮਐਲਏ ਰਿਹਾ ਆ। ਇਸ ਕਰਕੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੀ ਪਾਰਟੀ ਕਰਕੇ ਤੁਸੀਂ ਖੜੇ ਹੋਏ, ਜਿਹਦੇ ਕਰਕੇ ਤੁਹਾਡੀ ਹੋਂਦ ਬਣੀ, ਤੁਸੀਂ ਹੁਣ ਜਿਹੜੀ ਇਹ ਬਕਵਾਸਬਾਜ਼ੀ ਕਰਨੀ ਛੱਡ ਦਿਓ। ਬਾਕੀ ਜਿਹੜੇ ਅਸੀਂ ਡਰਨ ਵਾਲੇ ਹੈ ਨਹੀਂ, ਜਿੰਨਾ ਮਰਜ਼ੀ ਡਰਾਉਣ ਦੀ ਕੋਸ਼ਿਸ਼ ਕਰ ਲਓ, ਜਿੰਨੇ ਮਰਜ਼ੀ ਤੁਸੀਂ ਗਿਆਰਾਂ ਲੱਖ ਭਾਵੇਂ ਇੱਕੀ ਲੱਖ ਕਰ ਲਓ, ਅਸੀਂ ਡਰਨ ਵਾਲੇ ਨਹੀਂ ਹੈਗੇ। ਅਸੀਂ ਜਿਹੜਾ ਸੰਵਿਧਾਨ ਦੀ ਰੱਖਿਆ ਲਈ ਸਾਨੂੰ ਆਪਣੀ ਕੁਰਬਾਨੀ ਕਰਨੀ ਪਈ ਤੇ ਕੁਰਬਾਨੀ ਵੀ ਕਰਾਂਗੇ।
ਅੱਛਾ, ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਲੀਡਰ ਜਿਹੜੇ ਨੇ ਉਹ ਬੋਲ ਰਹੇ ਨੇ, ਰਾਹੁਲ ਗਾਂਧੀ ਹੋਰੀ ਜਦੋਂ ਅਮਰੀਕਾ ਗਏ, ਬਿਆਨ ਸਪੀਚ ਦਿੱਤੀ, ਕਈ ਚੀਜ਼ਾਂ ਹੋਈਆਂ, ਕਹਿ ਰਹੇ ਨੇ ਕਿ ਬਈ ਜਦੋਂ ਰਾਹੁਲ ਗਾਂਧੀ ਹੋਰੀ ਅਮਰੀਕਾ ਦੇ ਵਿੱਚ ਜਾ ਕੇ ਭਾਰਤ ਨੂੰ ਤੋੜਨ ਦੀਆਂ ਗੱਲਾਂ ਕਰਨ ਉਦੋਂ ਰਾਹੁਲ ਗਾਂਧੀ ਠੀਕ, ਜਦੋਂ ਬੀਜੇਪੀ ਭਾਰਤ ਦੇ ਵਿੱਚ ਆ ਕੇ ਰਹਿ ਕੇ ਭਾਰਤ ਨੂੰ ਜੋੜਨ ਦੀਆਂ ਗੱਲਾਂ ਕਰਨ ਉਦੋਂ ਬੀਜੇਪੀ ਨੂੰ ਟਾਰਗੇਟ ਕਰਦੇ ਨੇ ਕਾਂਗਰਸ ਵਾਲੇ।
ਨਹੀਂ ਨਹੀਂ, ਅਸੀਂ ਬੀਜੇਪੀ ਨੂੰ ਨਹੀਂ ਟਾਰਗੇਟ ਕਰਦੇ। ਬੀਜੇਪੀ ਨੇ, ਤੁਹਾਨੂੰ ਸ਼ਾਇਦ ਯਾਦ ਹੋਏਗਾ, ਬੰਗਾਲ ਦੇ ਵਿੱਚ ਇੱਕ ਆਈ ਸਿੱਖ ਆਈਪੀਐਸ ਅਫਸਰ, ਇਹਨਾਂ ਦੀ ਬੀਜੇਪੀ ਦੇ ਐਮਐਲਏ ਨੇ ਕਹਿਤਾ ਸੀ ਕਿ ਵੀ ਇਹ ਖਾਲਿਸਤਾਨੀ ਹੈ। ਅਸੀਂ ਨਹੀਂ, ਅਸੀਂ ਅਸੀਂ ਦੇਖੋ ਜਿੰਨੀ ਕੁਰਬਾਨੀ ਜਿਹੜੀ ਹੈ ਕਾਂਗਰਸ ਦੀ ਦੇਣ ਆ। ਬੀਜੇਪੀ ਜਿਹੜਾ ਦੱਸ ਦਿਓ ਕਿਹੜਾ ਉਹਨਾਂ ਚੋਂ ਸ਼ਹੀਦ ਹੋਇਆ? ਜਾਂ ਪੰਜਾਬੀਆਂ ਤੋਂ ਪੰਜਾਬੀਆਂ ਨੇ ਜੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਤੇ ਪੰਜਾਬੀਆਂ ਨੇ ਕੀਤੀਆਂ। ਇਹ ਹੁਣ ਕੰਗਨਾ ਰਣੌਤ ਜਿਹੜੀ ਹੈ, ਪਹਿਲਾਂ ਪਹਿਲਾਂ ਕਿਸਾਨਾਂ ਨੂੰ ਟਾਰਗੇਟ ਕੀਤਾ ਇਹਨੇ, ਉਹ ਬਾਰ-ਬਾਰ ਕਿਸੇ ਨਾ ਤਰ੍ਹਾਂ ਸੁਰਖੀਆਂ 'ਚ ਆਉਣ ਲਈ ਇਹਨਾਂ ਨੂੰ ਰਵਨੀਤ ਵਰਗ ਬਿੱਟੂ ਵਰਗਾ ਬੰਦਾ ਇੱਕ ਮਿਲ ਗਿਆ ਆ ਜਿਹੜਾ ਪੰਜਾਬ ਦੇ ਖਿਲਾਫ ਬੋਲੀ ਜਾਵੇ, ਕਿਸਾਨਾਂ ਦੇ ਖਿਲਾਫ ਬੋਲੀ ਜਾਵੇ। ਇਸ ਕਰਕੇ ਜਿਹੜਾ ਦੇਖੋ ਜਿਹੜਾ ਹਰਿਆ ਬੰਦਾ, ਉਹਨੂੰ ਇਹਨਾਂ ਨੇ ਜਿਹੜਾ ਰੇਲਵੇ ਮਿਨਿਸਟਰ ਜਿਹੜਾ ਬਣਾਇਆ, ਇਹ ਇਸੇ ਕਰਕੇ ਬਣਾਇਆ ਵੀ ਉਹ ਤੋਂ ਕੰਮ ਲੈਣਾ ਇਹਨਾਂ ਨੇ, ਵੀ ਉਹਨੇ ਬਕਵਾਸ ਇਹ ਤੋਂ ਕਰਾਉਣੀ ਹੈ ਤੇ ਸਾਨੂੰ ਇਹਦਾ ਬਕਵਾਸਬਾਜ਼ੀ ਜੋ ਮਰਜ਼ੀ ਕਰੀ ਹੈ, ਜਿੰਨਾ ਇਹ ਬੋਲਣਗੇ ਅਸੀਂ ਹੋਰ ਤਗੜੇ ਹੋ ਕੇ ਨਿਕਲਾਂਗੇ।
ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਹੋਰੀ ਜਿਵੇਂ ਪਹਿਲਾਂ ਕਾਂਗਰਸ ਦੇ ਵਿੱਚ ਰਹੇ, ਕਈ ਚੀਜ਼ਾਂ ਕਿਉਂਕਿ ਕਾਂਗਰਸ ਤੋਂ ਸਟਾਰਟ ਹੋਇਆ ਸਾਰਾ ਪਰਿਵਾਰ ਜਿਸ ਤਰੀਕੇ ਦੇ ਨਾਲ, ਪਰ ਜਦੋਂ ਕਾਂਗਰਸ ਤੋਂ ਬਾਹਰ ਜਾਂਦੇ ਨੇ, ਬੀਜੇਪੀ ਜੁਆਇਨ ਕਰਦੇ ਨੇ, ਉਸ ਤੋਂ ਬਾਅਦ ਇਸ ਤਰੀਕੇ ਦੇ ਬਿਆਨਬਾਜ਼ੀਆਂ ਦੇਣੀਆਂ, ਰਾਹੁਲ ਗਾਂਧੀ ਨੂੰ ਆਤੰਕਵਾਦੀ ਤੱਕ ਕਹਿ ਦੇਣਾ, ਇਹ ਚੀਜ਼ਾਂ ਤੁਸੀਂ ਆਲ ਕਿਵੇਂ ਦੇਖਦੇ ਹੋ?
ਇਹਦੇ ਵਿੱਚ ਦੇਖੋ ਜੀ, ਇਹਨਾਂ ਨੇ ਖੁਸ਼ ਕਰਨਾ ਕਿਉਂਕਿ ਇਹਨਾਂ ਨੂੰ ਵਜ਼ੀਰੀ ਮਿਲੀ ਆ। ਬੀਜੇਪੀ ਨੇ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਇਹਨਾਂ ਨੂੰ ਮੰਤਰੀ ਬਣਾਤਾ ਤੇ ਹੁਣ ਖੁਸ਼ ਨਹੀਂ ਕਰਨਾ ਜਿਹੜਾ ਇਹਨਾਂ ਦੇ ਆਕਾ ਬੈਠੇ ਆ, ਚਾਹੇ ਨਰਿੰਦਰ ਮੋਦੀ ਹੋ ਗਏ, ਚਾਹੇ ਅਮਿਤ ਸ਼ਾਹ ਹੋ ਗਿਆ, ਇਹਨਾਂ ਨੂੰ ਖੁਸ਼ ਕਰਨ ਲਈ ਇਹ ਜਿਹੜੀ ਬਕਵਾਸਬਾਜ਼ੀ ਕਰ ਰਹੇ ਆ। ਪਹਿਲਾਂ ਇਹਨਾਂ ਨੇ ਮਨਜਿੰਦਰ ਸਿੰਘ ਸਿਰਸਾ ਜਿਹੜਾ ਸਾਡੇ ਸਾਡੇ ਆਪ ਦੇ ਬੰਦੇ ਹੀ ਜਿਹੜੇ ਆ, ਜਿਹੜੇ ਪੰਜਾਬ ਦੇ ਜਿਹੜੇ ਆ, ਜਿਹਨਾਂ ਇਹ ਬੰਦੇ ਸਾਡੇ ਖਿਲਾਫ ਸਾਡੇ ਬੰਦੇ ਵਰਤ ਰਹੇ ਨੇ, ਚਾਹੇ ਉਹ ਪਹਿਲਾਂ ਰਵਨੀਤ ਬਿੱਟੂ ਹੋ ਗਿਆ, ਪਹਿਲਾਂ ਉਹ ਗਰੇਵਾਲ ਤੋਂ। ਮੈਂ ਇਹ ਵੇਖਣਾ ਚਾਹੁੰਦਾ ਕਿ ਬੀਜੇਪੀ ਕਿੱਦਾਂ ਵਰਤਦੀ ਹੈ। ਉਹ ਗਰੇਵਾਲ ਦਾ ਜਿੱਦਾਂ ਕਿਸਾਨੀ ਅੰਦੋਲਨ 'ਚ ਜਿੱਦਾਂ ਉਹ ਬਕਵਾਸਬਾਜ਼ੀ ਕਰਦਾ ਸੀ, ਉਹਨੂੰ ਪੁੱਛਿਆ ਤੱਕ ਨਹੀਂ ਇਹਨਾਂ ਨੇ, ਹੁਣ ਉਹਨੂੰ ਗੁੱਡੇ ਲੈਣ ਲਾਤਾ। ਇਸ ਕਰਕੇ ਜਿਹੜੀ ਇੱਕ ਬੀਜੇਪੀ ਦੀ ਇੱਕ ਰਣਨੀਤੀ ਹੈ ਵੀ ਕਿੱਦਾਂ ਇਹਨਾਂ ਦੇ ਬੰਦਿਆਂ ਚੋਂ ਹੀ ਸਾਡੇ ਬੰਦਿਆਂ ਨੂੰ ਆਪਣੇ ਤੋਂ ਸ਼ਾਮਲ ਕਰਕੇ ਜਿਹੜਾ ਪੰਜਾਬ ਦੇ ਖਿਲਾਫ ਬੋਲਣਾ।
ਐਂਡ ਤੁਸੀਂ ਕੀ ਦੇਖਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਇਸ ਵਕਤ ਸਿਆਸਤ ਗਰਮਾਈ ਹੋਈ ਹੈ, ਜਿਸ ਤਰੀਕੇ ਦੇ ਨਾਲ ਪ੍ਰਤਾਪ ਸਿੰਘ ਬਾਜਵਾ ਹੋਰੀ ਬਿਆਨ ਦੇ ਰਹੇ ਨੇ ਜਾਂ ਰਵਨੀਤ ਬਿੱਟੂ ਹੋਰੀ ਬੋਲ ਰਹੇ ਨੇ ਜਾਂ ਫਿਰ ਹੋਰ ਕਈ ਮੁੱਦੇ ਇਸ਼ੂ ਚੱਲ ਰਹੇ ਨੇ, ਐਂਡ ਤੁਸੀਂ ਕੀ ਸਮਝਦੇ ਹੋ?
ਐਂਡ ਇਹ ਹੈ ਕਿ ਜਿਹੜੀ ਇਸ ਵੇਲੇ ਜੋ ਮਰਜ਼ੀ ਇਹ ਕਰ ਲੈਣ, ਅਗਲੀ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ, ਜਿਹੜੀ ਅਗਲੀ ਗਵਰਨਮੈਂਟ ਕਾਂਗਰਸ ਪਾਰਟੀ ਬਣਾਏ ਬਣਾਏਗੀ, ਤੇ ਇਹਦੇ ਵਿੱਚ ਜਿੱਦਾਂ ਮਰ- ਜਿੰਨਾ ਇਹ ਕਰਦੇ ਪਏ ਆ ਨਾ, ਇਹਨਾਂ ਦਾ ਤੁਸੀਂ ਸੋਸ਼ਲ ਮੀਡੀਆ ਤੇ ਜਿਹੜੇ ਇਹਨਾਂ ਦੇ ਕਮੈਂਟ ਵੇਖੋ ਤੁਸੀਂ ਵੀ ਲੋਕੀ ਕਿੰਨੀਆਂ ਗਾਲਾਂ ਕੱਢਦੇ ਪਏ ਇਹਨਾਂ ਨੂੰ। ਇਹ ਸਿਰਫ ਆਪਣੇ ਆਪ ਨੂੰ ਇੱਕ ਤਾਂ ਸਿਕਿਉਰਿਟੀ ਲੈਣ ਲਈ ਤੇ ਇੱਕ ਜਿਹੜੀ ਇਹ ਸ਼ੋਹਰਤ ਤੇ ਜਿਹੜੀ ਇਹ ਵਜ਼ੀਰੀ ਲੈਣ ਲਈ ਇਹ ਬਕਵਾਸਬਾਜ਼ੀ ਕਰਦਾ ਪਿਆ।
ਠੀਕ ਹੈ, ਸ਼ੁਕਰੀਆ ਐਡਵੋਕੇਟ ਸਾਹਿਬ। ਤਾਂ ਬਿਲਕੁਲ ਐਡਵੋਕੇਟ ਸਾਹਿਬ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਲੀਡਰ ਜਿਹੜਾ ਹੈ ਉਹ ਇੰਟਰਵਿਊਜ਼ ਦੇ ਰਹੇ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਨੇ, ਤਾਂ ਉਹ ਚੀਜ਼ਾਂ ਤੋਂ ਇਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਇਹਨਾਂ ਨੂੰ ਸਿਰਫ ਸੱਤਾ ਦਾ ਲਾਲਚ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।